ਮਾਨਸਾ ਦਿਨ ਚੜ੍ਹਦੇ ਹੀ ਕਹਿਰਵਾਨ ਹੋ ਗਿਆ ਰੱਬ। ਇਹ ਦੇਖ ਸਕਦੇ ਹੋ ਜੋ ਕਣਕ ਦੀਆਂ ਢੇਰੀਆਂ ਨੇ, ਮਾਨਸਾ ਅਨਾਜ ਮੰਡੀ ਦੀਆਂ ਤਸਵੀਰਾਂ ਨੇ, ਵੀਡੀਓ ਤੁਸੀਂ ਵੇਖ ਰਹੇ ਹੋ। ਕਣਕ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ। ਇਹ ਮੰਜਾ ਪਿਆ ਜਿੱਥੇ ਕਿਸਾਨ ਆਪਣੀ ਫਸਲ ਦੀ ਰਾਖੀ ਲਈ ਬੈਠੇ ਸੀ। ਮਾਨਸਾ ਅਨਾਜ ਮੰਡੀ ਹੈ ਇਹ, ਦੇਖ ਸਕਦੇ ਹੋ। ਬਾਰਿਸ਼ ਅਜੇ ਵੀ ਹੋ ਰਹੀ ਹੈ। ਜੋ ਕਣਕ ਦੀ ਫਸਲ ਹੈ, ਬਿਲਕੁਲ ਭਿੱਜ ਚੁੱਕੀ ਹੈ। ਇਹ ਹਾਲਾਤ ਨੇ ਕਿਸਾਨ ਸਾਹਮਣੇ ਤੁਸੀਂ ਵੇਖ ਸਕਦੇ ਹੋਗੇ, ਕਿਉਂਕਿ ਪਤਾ ਹੀ ਨਹੀਂ ਲੱਗਿਆ, ਅਚਾਨਕ ਇੱਕਦਮ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਅਤੇ ਸਾਰੀਆਂ ਜੋ ਕਣਕ ਦੀਆਂ ਢੇਰੀਆਂ ਨੇ ਇਹ ਭਿੱਜ ਜਾਂਦੀਆਂ ਨੇ। ਇਹ ਕਿਸਾਨ ਆਪਣੇ ਮੰਜੇ ਛੱਡ ਕੇ ਦੂਰ ਉੱਥੇ ਜਿੱਧਰ ਆੜ੍ਹਤੀਆ ਵਰਗ ਬਹਿੰਦਾ ਹੈ, ਉੱਥੇ ਜਾ ਚੁੱਕੇ ਨੇ, ਕਿਉਂਕਿ ਮੀਂਹ ਅਤੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਸੀ, ਇਸ ਕਰਕੇ ਜਾਣਾ ਪਿਆ। ਇਹ ਤੁਸੀਂ ਵੇਖ ਸਕਦੇ ਹੋ ਜੋ ਕਣਕ ਦੀ ਫਸਲ ਹੈ, ਬੁਰੀ ਤਰ੍ਹਾਂ ਭਿੱਜ ਚੁੱਕੀ ਹੈ। ਸਾਹਮਣੇ ਕਿਸਾਨ ਵਰਗ ਜੋ ਵੀਰ ਖੜ੍ਹੇ ਨੇ, ਫਸਲ ਲੈ ਕੇ ਆਏ ਨੇ, ਵਿਚਾਰ ਵਟਾਂਦਰਾ ਕਰ ਰਹੇ ਨੇ। ਇਹ ਸਾਹਮਣੇ ਸ਼ੈੱਡ ਨੇ, ਸ਼ੈੱਡਾਂ ਕਰਕੇ ਥੋੜ੍ਹੀ ਬਚਤ ਰਹਿੰਦੀ ਹੈ, ਜੋ ਸ਼ੈੱਡਾਂ ਵਿੱਚ ਕਣਕ ਹੈ ਉਸ ਦੀ ਬਚਤ ਰਹਿ ਗਈ ਹੈ। ਇਹ ਦੇਖ ਸਕਦੇ ਹੋ, ਇੰਨਾ ਇੰਨਾ ਪਾਣੀ ਭਰ ਚੁੱਕਿਆ ਹੈ। ਇਹ ਬਹੁਤ ਜ਼ਿਆਦਾ ਪਾਣੀ ਭਰ ਚੁੱਕਿਆ, ਬਿਜਲੀ ਦੀਆਂ ਤਾਰਾਂ ਵੀ ਪਈਆਂ। ਇਹ ਅਨਾਜ ਮੰਡੀ ਮਾਨਸਾ ਦੀਆਂ ਤਸਵੀਰਾਂ ਸਿੱਧੀਆਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ। ਜੋ ਕਣਕ ਹੈ ਬੁਰੀ ਤਰ੍ਹਾਂ ਭਿੱਜ ਚੁੱਕੀ ਹੈ। ਇਹ ਕਣਕ ਦੀਆਂ ਢੇਰੀਆਂ ਨੇ ਸਾਹਮਣੇ, ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ, ਸਾਹਮਣੇ ਵੇਖ ਸਕਦੇ ਹੋ, ਜਿੱਥੋਂ ਤੱਕ ਨਿਗਾਹ ਜਾਏਗੀ, ਕਣਕ ਦੀਆਂ ਜੋ ਬੋਰੀਆਂ ਭਰੀਆਂ ਸੀ ਉਹ ਵੀ ਭਿੱਜ ਚੁੱਕੀਆਂ ਨੇ ਅਤੇ ਕਣਕ ਦੀਆਂ ਢੇਰੀਆਂ ਸੀ ਉਹ ਵੀ ਭਿੱਜ ਚੁੱਕੀਆਂ ਨੇ। ਸਾਹਮਣੇ ਜਿੱਥੇ ਤੱਕ ਤੁਸੀਂ ਵੇਖ ਸਕਦੇ ਹੋ, ਜੋ ਸ਼ੈੱਡ ਨੂੰ ਛੱਡ ਕੇ ਸ਼ੈੱਡ ਵਾਲੀ ਕਣਕ ਬਚੀ ਹੈ। ਦਿਨ ਚੜ੍ਹਦੇ ਹੀ ਬਾਰਿਸ਼ ਸ਼ੁਰੂ ਹੋ ਗਈ। ਕੱਲ੍ਹ ਕੋਈ ਬਾਰਿਸ਼ ਵਾਲਾ ਮਾਹੌਲ ਨਹੀਂ ਲੱਗ ਰਿਹਾ ਸੀ, ਪਰ ਸਵੇਰੇ ਤੋਂ ਬਿਜਲੀ ਕੜਕਾਹਟ ਅਤੇ ਲੱਗ ਰਿਹਾ ਸੀ ਕਿ ਤੇਜ਼ ਬਾਰਿਸ਼ ਸ਼ੁਰੂ ਹੋਣ ਵਾਲੀ ਹੈ ਅਤੇ ਬਾਰਿਸ਼ ਹੋਈ ਵੀ। ਇਹ ਸਾਹਮਣੇ ਜੋ ਤੁਸੀਂ ਜਿੱਥੋਂ ਤੱਕ ਵੀ ਦੇਖੋਗੇ, ਸਾਰੀ ਕਣਕ ਭਿੱਜ ਚੁੱਕੀ ਹੈ। ਸਾਹਮਣੇ ਕਣਕ ਦੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਗੱਟੇ ਪਏ ਸੀ ਜੋ ਭਿੱਜ ਚੁੱਕੇ ਨੇ। ਇਹ ਸਾਹਮਣੇ ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਮਾਨਸਾ ਅਨਾਜ ਮੰਡੀ ਦੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ। ਅਜੇ ਵੀ ਲੱਗ ਰਿਹਾ ਕਿ ਮੌਸਮ ਹੈ ਜੋ ਉਹ ਬਾਰਿਸ਼ ਹੋਏਗੀ। ਇਹ ਕਣਕ ਦੀਆਂ ਢੇਰੀਆਂ ਬਿਲਕੁਲ ਭਿੱਜ ਚੁੱਕੀਆਂ ਨੇ। ਅਜੇ ਖੇਤਾਂ ਵਿੱਚ ਬਹੁਤ ਸਾਰੀ ਫਸਲ ਸੀ ਜਿਸ ਦੀ ਕਟਾਈ ਕਰਨੀ ਸੀ, ਉਹ ਵੀ ਖੜ੍ਹੀ ਸੀ। ਜੋ ਤੂੜੀ ਬਣਾਉਣੀ ਹੈ ਕਿਸਾਨਾਂ ਨੇ, ਉਹ ਵੀ ਕੰਮ ਅਜੇ ਚੱਲ ਰਿਹਾ ਸੀਗਾ, ਉਹ ਵੀ ਕੰਮ 'ਚ ਵਿਘਨ ਪਵੇਗਾ, ਕਿਉਂਕਿ ਜੋ ਖੇਤ ਨੇ ਉਹਨਾਂ ਵਿੱਚ ਇੰਨਾ ਕੁ ਪਾਣੀ ਖੜ੍ਹ ਗਿਆ ਹੋਵੇਗਾ ਕਿ 2-4 ਦਿਨ ਕੰਮ ਚੱਲਣਾ ਅਸੰਭਵ ਹੈ। ਇਹ ਮਾਨਸਾ ਦੀਆਂ ਤੁਹਾਨੂੰ ਅਨਾਜ ਮੰਡੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਕਣਕ ਜੋ ਅਜੇ ਤੋਲਣੀ ਸੀ, ਵਿਕਣੀ ਸੀ, ਉਹ ਬੁਰੀ ਤਰ੍ਹਾਂ ਭਿੱਜ ਚੁੱਕੀ ਹੈ। ਕੋਸ਼ਿਸ਼ ਕੀਤੀ ਪੱਲੀਆਂ ਪਾ ਕੇ ਬਚਾਉਣ ਦੀ, ਪਰ ਨਾਕਾਮ। ਇਹ ਤੁਸੀਂ ਵੇਖ ਸਕਦੇ ਹੋ, ਪਾਣੀ ਖੜ੍ਹ ਚੁੱਕਿਆ ਹੈ।
ਕੁਝ ਕਿਸਾਨ ਸਾਹਮਣੇ ਪੱਲੀਆਂ ਲਿਆ ਕੇ ਕੋਸ਼ਿਸ਼ ਕਰ ਰਹੇ ਨੇ ਕਿ ਫਸਲ ਨੂੰ ਜ਼ਿਆਦਾ ਭਿੱਜਣ ਤੋਂ ਬਚਾਇਆ ਜਾਵੇ। ਇਹ ਤੁਸੀਂ ਵੇਖ ਸਕਦੇ ਹੋ ਕਿ ਫਸਲ ਕਣਕ ਆ ਜੋ ਬੁਰੀ ਤਰ੍ਹਾਂ ਭਿੱਜ ਚੁੱਕੀ ਹੈ। ਅਜੇ ਕਿਸਾਨ ਵਰਗ ਲਈ ਨੁਕਸਾਨ ਹੈ, ਕਿਉਂਕਿ ਫਸਲਾਂ ਖੜ੍ਹੀਆਂ ਨੇ, ਫਸਲਾਂ ਅਜੇ ਕਟਾਈ ਵੀ ਕਰਨੀ ਹੈ, ਤੂੜੀ ਵੀ ਬਣਾਉਣੀ ਸੀ, ਪਰ ਰੱਬ ਅੱਗੇ ਕਿਸ ਦਾ ਜ਼ੋਰ ਹੈ। ਤੁਸੀਂ ਵੇਖ ਸਕਦੇ ਹੋ ਅਜੇ ਵੀ ਬਹੁਤ ਸਾਰੀ ਬੱਦਲਵਾਈ ਹੈ ਅਤੇ ਬਾਰਿਸ਼ ਹੋ ਰਹੀ ਹੈ, ਰੁਕੀ ਨਹੀਂ ਬਾਰਿਸ਼ ਅਜੇ। ਇਹ ਤੁਸੀਂ ਵੇਖ ਸਕਦੇ ਹੋ ਪਾਣੀ 'ਚ, ਇਹ ਬੁਰੀ ਤਰ੍ਹਾਂ ਇਹ ਦੇਖ ਸਕਦੇ ਹੋ, ਇਹ ਪਾਣੀ ਜਾ ਰਿਹਾ ਬਹੁਤ ਸਾਰਾ। ਉਹ ਇਹ ਪਾਣੀ ਜੋ ਉਹ ਦੇਖ ਰਹੇ ਹੋ, ਇਹ ਸਾਰਾ ਇਸ ਕਣਕ ਦੀ ਫਸਲ ਜੋ ਕਣਕ ਪਈ ਹੈ ਵੇਚਣ ਵਾਲੀ, ਇਸ ਦੇ ਵਿੱਚ ਹੋ ਕੇ ਹੀ ਜਾ ਰਿਹਾ। ਇਹ ਜਿਸ ਪਾਸੇ ਵੀ ਤੁਸੀਂ ਨਿਗਾਹ ਮਾਰੋਗੇ, ਚਾਰੇ ਪਾਸੇ ਇਹੀ ਹਾਲ ਬਣੇ ਹੋਏ ਨੇ। ਸਾਹਮਣੇ ਕਿਸਾਨ ਖੜ੍ਹੇ ਨੇ, ਉੱਧਰ ਵੀ ਢੇਰੀਆਂ ਨੇ ਕਣਕ ਦੀਆਂ। ਅਨਾਜ ਮੰਡੀ ਮਾਨਸਾ ਦੇਖ ਸਕਦੇ ਹੋ, ਪਾਣੀ ਭਰ ਚੁੱਕਿਆ ਕਣਕ ਦੀ ਫਸਲ 'ਚ। ਜਿੱਧਰ ਵੀ ਨਿਗਾਹ ਮਾਰੇਂਗੇ, ਸਾਰੀ ਫਸਲ ਭਿੱਜ ਚੁੱਕੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰੋ ਜੀ।